ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਹੋਈ, ਸ਼ਮਾ ਰੌਸ਼ਨ ਹੋਈਆਂ, ਸੜਨ ਚੱਲੇ ਪਰਵਾਨੇ, ਸ਼ਮਾ ਨੂੰ ਖੁਸ਼ੀਆਂ ਝਾ ਪਤੰਗਿਆਂ, ਜਿਨ੍ਹਾਂ ਆਤਿਸ਼ ਨਾਲ ਯਾਰਾਨੇ, ਜਿਨ੍ਹਾਂ ਆਤਿਸ਼ ਨਾਲ ਯਾਰਾਨੇ। Shamshir Dast ਵਿੱਚ ਗੱਲ ਕਰਦੇ ਹਾਂ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਸੂਰਵੀਰ ਯੋਧੇ Shaheed Bhai Bakhsheesh Singh Sheesha ਦੇ ਸਬੰਧ ਵਿੱਚ। ਭਾਈ ਬਖਸ਼ੀਸ਼ ਸਿੰਘ ਦਾ ਜਨਮ ਸਰਦਾਰ ਗੁਰਦੀਪ ਸਿੰਘ ਦੇ ਘਰੇ ਮਾਤਾ ਕੁਲਵੰਤ ਕੌਰ ਦੀ ਕੁੱਖੋਂ ਹੋਇਆ ਸੀ। ਜਨਮ ਹੋਇਆ ਸੀ ਟੋਟੀਆਂ ਦੇ ਨਜ਼ਦੀਕ ਪਿੰਡ ਤੂਰ ਵਿਖੇ। ਇਹ ਪਰਿਵਾਰ ਕਿੱਤੇ ਦੇ ਤੌਰ ਤੇ ਖੇਤੀਬਾੜੀ ਕਰਿਆ ਕਰਦਾ ਸੀ। ਭਾਈ ਬਖਸ਼ੀਸ਼ ਸਿੰਘ ਨੇ ਅੱਠਵੀਂ ਤੱਕ ਦੀ ਪੜ੍ਹਾਈ ਮੁਕੰਮਲ ਕੀਤੀ ਟੋਟੀਆਂ ਦੇ ਸਕੂਲ ਤੋਂ ਅਤੇ ਨੌਵੀਂ ਜਮਾਤ ਦੇ ਵਿੱਚ ਉਸ ਨੇ ਦਾਖਲਾ ਲੈਣ ਦੀ ਬਜਾਏ ਖੇਤੀਬਾੜੀ ਦਾ ਕੰਮਕਾਰ ਕਰਨਾ ਆਰੰਭ ਕਰ ਦਿੱਤਾ। ਆਪਣੇ ਪਰਿਵਾਰ ਦੇ ਨਾਲ ਸਖਤ ਮਿਹਨਤ ਕੀਤੀ ਅਤੇ ਜਵਾਨੀ ਦੀਆਂ ਦਹਿਲੀਜ਼ਾਂ 'ਤੇ ਜਦੋਂ ਭਾਈ ਬਖਸ਼ੀਸ਼ ਸਿੰਘ ਅੱਪੜਿਆ ਤਾਂ ਉਸ ਦਾ ਆਨੰਦ ਕਾਰਜ ਕਰ ਦਿੱਤਾ ਗਿਆ ਪਰਿਵਾਰ ਵੱਲੋਂ। ਸਾਰਾ ਕੁਝ ਸਹੀ ਸਲਾਮਤ ਚੱਲ ਰਿਹਾ ਸੀ ਤਾਂ ਭਾਰਤ ਸਰਕਾਰ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਤੇ ਟੈਂਕਾਂ ਅਤੇ ਤੋਪਾਂ ਦੇ ਨਾਲ ਜਦੋਂ ਅੱਤਵੈਸ਼ੀ ਹਮਲਾ ਕੀਤਾ ਜੂਨ ਉੱਨੀ ਸੌ ਚੁਰਾਸੀ ਦੌਰਾਨ ਅਤੇ ਪੰਜਾਬ ਦੇ ਚਾਲੀ ਤੋਂ ਜ਼ਿਆਦਾ ਹੋਰ ਗੁਰਦੁਆਰਾ ਸਾਹਿਬਾਨ ਦੇ ਵਿੱਚ ਭਾਰਤੀ ਫੌਜ ਦਾਖਲ ਹੋਈ, ਸਿੱਖ ਕੌਮ ਨੂੰ ਸਦੀਆਂ ਬਾਅਦ ਨਸੀਬ ਹੋਏ ਮਹਾਨ ਜਰਨੈਲ, ਸੰਤਾਂ ਦੇ ਸੰਤ, ਮਹਾਂਪੁਰਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸਿੱਖ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨੂੰ ਸ਼ਹੀਦ ਕਰ ਦਿੱਤਾ ਗਿਆ। ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਾਬੇਗ ਸਿੰਘ ਜੀ ਵਰਗੇ ਸੂਰਬੀਰ ਯੋਧੇ ਸ਼ਹੀਦ ਹੋ ਗਏ। ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਹਜ਼ਾਰਾਂ ਹੀ ਨਿਰਦੋਸ਼ ਸਿੱਖ ਸੰਗਤਾਂ ਨੂੰ ਸ਼ਹੀਦ ਕੀਤਾ ਗਿਆ ਭਾਰਤੀ ਫੌਜ ਵੱਲੋਂ। ਸਿੱਖ ਤਵਾਰੀਖ ਦੇ ਵਿੱਚ ਵਾਪਰੇ ਇਸ ਤੀਸਰੇ ਖੂਨੀ ਘੱਲੂਘਾਰੇ ਦੇ ਨਾਲ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਦੀ ਮਾਨਸਿਕਤਾ ਬੁਰੀ ਤਰ੍ਹਾਂ ਦੇ ਨਾਲ ਝੰਜੋੜੀ ਗਈ। ਸੋ ਭਾਈ ਬਖਸ਼ੀਸ਼ ਸਿੰਘ ਨੂੰ ਇਸ ਖੂਨੀ ਘੱਲੂਘਾਰੇ ਦਾ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋਇਆ। ਭਾਈ ਬਖਸ਼ੀਸ਼ ਸਿੰਘ ਦਾ ਇੱਕ ਦੋਸਤ ਭਾਈ ਕੁਲਵੰਤ ਸਿੰਘ ਬਿੱਟੂ ਜੂਨ ਉੱਨੀ ਸੌ ਚੁਰਾਸੀ ਦੇ ਇਸ ਖੂਨੀ ਘੱਲੂਘਾਰੇ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਅਨੁਸਾਰ ਆਰੰਭ ਹੋਏ ਖਾਲਿਸਤਾਨ ਦੇ ਸੰਘਰਸ਼ ਦੇ ਵਿੱਚ ਸ਼ਾਮਲ ਹੋ ਚੁੱਕਾ ਸੀ। ਸੋ ਉਸ ਦੇ ਪ੍ਰੇਰਨਾ ਦੇ ਨਾਲ ਭਾਈ ਬਖਸ਼ੀਸ਼ ਸਿੰਘ ਸ਼ੀਸ਼ਾ ਵੀ ਖਾਲਿਸਤਾਨ ਦੇ ਚੱਲ ਰਹੇ ਸੰਘਰਸ਼ ਦੇ ਵਿੱਚ ਸ਼ਾਮਲ ਹੋ ਗਿਆ ਅਤੇ ਖਾੜਕੂ ਗਤੀਵਿਧੀਆਂ ਕਰਨੀਆਂ ਆਰੰਭ ਕਰ ਦਿੱਤੀਆਂ। ਸਾਲ ਉੱਨੀ ਸੌ ਅਠਾਸੀ ਦੌਰਾਨ ਇੱਕ ਇਹਨਾਂ ਦਾ ਸਾਥੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਸ ਨੇ ਇਹਨਾਂ ਬਾਰੇ ਵੀ ਪੁਲਿਸ ਨੂੰ ਭੇਦ ਜ਼ਾਹਰ ਕਰ ਦਿੱਤਾ, ਜਿਸ ਕਾਰਨ ਭਾਈ ਬਖਸ਼ੀਸ਼ ਸਿੰਘ ਸ਼ੀਸ਼ਾ ਅਤੇ ਭਾਈ ਕੁਲਜੀਤ ਸਿੰਘ ਬਿੱਟੂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਅੰਮ੍ਰਿਤਸਰ ਦੇ ਸੀ ਆਈ ਏ ਸਟਾਫ ਦੇ ਵਿੱਚ ਇੰਟਰੋਗੇਟ ਕੀਤਾ ਗਿਆ ਅਤੇ ਉਸ ਤੋਂ ਬਾਅਦ ਅੰਮ੍ਰਿਤਸਰ ਦੀ ਗੁਮਟਾਲਾ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤਕਰੀਬਨ ਅੱਠ ਨੌ ਕੇਸ ਦੋਹਾਂ ਦੇ ਖਿਲਾਫ ਪੁਲਿਸ ਵੱਲੋਂ ਦਰਜ ਕੀਤੇ ਗਏ ਅਤੇ ਕੁਝ ਸਮਾਂ ਇਸ ਜੇਲ੍ਹ ਦੇ ਵਿੱਚ ਭਾਈ ਬਖਸ਼ੀਸ਼ ਸਿੰਘ ਸ਼ੀਸ਼ਾ ਨੇ ਬਤੀਤ ਕੀਤਾ ਅਤੇ ਉੱਨੀ ਸੌ ਇਕਾਨਵੇਂ ਦੇ ਸ਼ੁਰੂ ਵਿੱਚ ਕਰੀਬ ਢਾਈ ਕੁ ਸਾਲ ਬਾਅਦ ਭਾਈ ਬਖਸ਼ੀਸ਼ ਸਿੰਘ ਸ਼ੀਸ਼ਾ ਅਤੇ ਭਾਈ ਕੁਲਵੰਤ ਸਿੰਘ ਬਿੱਟੂ ਦੀ ਰਿਹਾਈ ਹੋ ਗਈ। ਰਿਹਾ ਹੋਣ ਤੋਂ ਬਾਅਦ ਦੋਵਾਂ ਹੀ ਸਿੰਘਾਂ ਨੇ ਫਿਰ ਰੂਪੋਸ਼ ਜੀਵਨ ਸ਼ੁਰੂ ਕਰ ਦਿੱਤਾ ਅਤੇ ਖਾੜਕੂ ਕਾਰਵਾਈਆਂ ਕਰਨੀਆਂ ਆਰੰਭ ਕਰ ਦਿੱਤੀਆਂ, ਕਿਉਂਕਿ ਇਹਨਾਂ ਦੀ ਰਿਹਾਈ ਤੋਂ ਬਾਅਦ ਪੁਲਿਸ ਦੁਬਾਰਾ ਫੇਰ ਛਾਪੇ ਮਾਰਨੇ ਸ਼ੁਰੂ ਕਰ ਦਿੰਦੀ ਆ। ਸੋ ਪੁਲਿਸ ਤੋਂ ਦੁਬਾਰਾ ਇੰਟਰੋਗੇਟ ਹੋਣ ਦੀ ਬਜਾਏ, ਪੁਲਿਸ ਦਾ ਤਸ਼ੱਦਦ ਝੱਲਣ ਦੀ ਬਜਾਏ ਦੋਹਾਂ ਹੀ ਇਹਨਾਂ ਸਿੰਘਾਂ ਨੇ ਦੁਬਾਰਾ ਰੂਪੋਸ਼ ਹੋ ਕੇ ਸਿੱਖ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਕੀਤਾ ਅਤੇ ਵੱਖ-ਵੱਖ ਥਾਵਾਂ ਤੇ ਖਾੜਕੂ ਐਕਸ਼ਨ ਕੀਤੇ। ਕੌਮ ਦੇ ਦੋਖੀਆਂ ਨੂੰ, ਗੁਰੂ ਘਰ ਦੇ ਨਿੰਦਕਾਂ ਨੂੰ ਅਤੇ ਦੋਸ਼ੀ ਪੁਲਿਸ ਵਾਲਿਆਂ ਨੂੰ ਸੋਧਣ ਦੀਆਂ ਕਾਰਵਾਈਆਂ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਹਿੱਸਾ ਲਿਆ। ਭਾਈ ਬਖਸ਼ੀਸ਼ ਸਿੰਘ ਜੋ ਕਿ ਬਹੁਤ ਘੱਟ ਬੋਲਦਾ ਹੁੰਦਾ ਸੀ, ਲੰਬਾ ਸਮਾਂ ਇੱਕ ਦਿਨ ਦੇ ਵਿੱਚ ਉਹ ਗੁਰਬਾਣੀ ਦਾ ਜਾਪ ਕਰਦਾ ਰਹਿੰਦਾ ਸੀ। ਇਸੇ ਤਰ੍ਹਾਂ ਹੀ ਸਿੱਖ ਸੰਘਰਸ਼ ਦੇ ਵਿੱਚ ਲਗਾਤਾਰ ਯੋਗਦਾਨ ਪਾਉਂਦਾ ਜਾ ਰਿਹਾ ਸੀ। ਇੱਕ ਦਿਨ ਇੱਕ ਵੱਡੀ ਕਾਰਵਾਈ ਕੀਤੀ ਅਤੇ ਉਸ ਕਾਰਵਾਈ ਕਰਨ ਤੋਂ ਬਾਅਦ ਭਾਈ ਬਖਸ਼ੀਸ਼ ਸਿੰਘ ਸ਼ੀਸ਼ਾ, ਭਾਈ ਕੁਲਜੀਤ ਸਿੰਘ ਬਿੱਟੂ ਅਤੇ ਇੱਕ ਇਹਨਾਂ ਦਾ ਤੀਸਰਾ ਸਾਥੀ, ਤਿੰਨੇ ਜਣੇ ਹੀ ਇੱਕ ਟਰੈਕਟਰ ਤੇ ਸਵਾਰ ਹੋ ਕੇ ਜੌੜਾ ਪਿੰਡ ਵੱਲ ਨੂੰ ਜਾ ਰਹੇ ਸੀ। ਤਾਂ ਰਸਤੇ ਦੇ ਵਿੱਚ ਪਿੰਡ ਆਉਂਦਾ ਸਰਹਾਲੀ ਝੰਡੋਕ, ਉਹਦੇ ਲਾਗੇ ਪੁਲਿਸ ਨੇ ਇੱਕ ਨਾਕਾ ਲਗਾਇਆ ਹੋਇਆ ਸੀ, ਜਿਸ ਨਾਕੇ ਤੇ ਇਹਨਾਂ ਨੂੰ ਜਦੋਂ ਪੁਲਿਸ ਵਾਲਿਆਂ ਨੇ ਰੋਕਿਆ ਤਾਂ ਉੱਥੇ ਹੀ ਪੁਲਿਸ ਮੁਕਾਬਲਾ ਆਰੰਭ ਹੋ ਗਿਆ। ਨਾਲ ਉਸ ਨਾਕੇ ਤੇ ਸੀ ਆਰ ਪੀ ਐਫ ਵੀ ਤੈਨਾਤ ਸੀ, ਜੋ ਕਿ ਘਾਤ ਲਗਾ ਕੇ ਬੈਠੀ ਸੀ ਆਲੇ ਦੁਆਲੇ ਸੜਕ ਦੇ। ਸੋ ਜ਼ਬਰਦਸਤ ਮੁਕਾਬਲਾ ਆਰੰਭ ਹੁੰਦਾ। ਭਾਈ ਕੁਲਜੀਤ ਸਿੰਘ ਦੀ ਲੱਤ ਦੇ ਵਿੱਚ ਪਹਿਲਾਂ ਹੀ ਜ਼ਖਮ ਹੋ ਚੁੱਕਾ ਸੀ, ਉਸ ਦੀ ਲੱਤ ਟੁੱਟੀ ਹੋਈ ਸੀ। ਸੋ ਉਹਦੇ ਪਲਸਤਰ ਲੱਗਾ ਹੋਣ ਕਾਰਨ ਉਸ ਤੋਂ ਭੱਜਣਾ ਵੀ ਮੁਸ਼ਕਲ ਸੀ। ਸੋ ਤਿੰਨਾਂ ਹੀ ਸਿੰਘਾਂ ਨੇ ਸਲਾਹ ਕਰਕੇ ਪੁਲੀ- ਪੁਲਿਸ ਦਾ ਮੁਕਾਬਲਾ ਕਰਨਾ ਆਰੰਭ ਕਰ ਦਿੱਤਾ ਸੀ। ਪੰਜ ਮਈ ਉੱਨੀ ਸੌ ਬਾਨਵੇਂ ਦਾ ਇਹ ਦਿਨ ਸੀ। ਸੋ ਤਿੰਨੇ ਹੀ ਜੁਝਾਰੂ ਪੁਲਿਸ ਦਾ ਮੁਕਾਬਲਾ ਕਰਦੇ ਹੋਏ ਸ਼ਹੀਦ ਹੋ ਗਏ ਸਨ ਕਿ ਸਿੱਖ ਕੌਮ ਆਜ਼ਾਦ ਹੋ ਸਕੇ, ਸਿੱਖ ਕੌਮ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣ ਦੇ ਕਾਬਲ ਬਣ ਸਕੇ। ਸੋ ਪੰਜ ਮਈ ਉੱਨੀ ਸੌ ਬਾਨਵੇਂ ਵਾਲੇ ਦਿਨ ਭਾਈ ਬਖਸ਼ੀਸ਼ ਸਿੰਘ ਸ਼ੀਸ਼ਾ ਆਪਣੇ ਦੋ ਸਾਥੀਆਂ ਸਮੇਤ ਸ਼ਹੀਦ ਹੋ ਗਿਆ ਅਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਇਹਨਾਂ ਦੀਆਂ ਮ੍ਰਿਤਕ ਦੇਹਾਂ ਵੀ ਪਰਿਵਾਰਾਂ ਨੂੰ ਵਾਪਸ ਨਾ ਕੀਤੀਆਂ, ਆਪ ਹੀ ਉਹਨਾਂ ਦੇ ਸੰਸਕਾਰ ਕਰ ਦਿੱਤੇ ਸਨ। ਸੋ ਭਾਈ ਬਖਸ਼ੀਸ਼ ਸਿੰਘ ਸ਼ੀਸ਼ਾ ਅਤੇ ਉਸ ਦੇ ਨਾਲ ਸ਼ਹੀਦ ਹੋਣ ਵਾਲੇ ਭਾਈ ਕੁਲਜੀਤ ਸਿੰਘ ਬਿੱਟੂ ਅਤੇ ਤੀਸਰੇ ਸਾਥੀ ਨੂੰ ਕੇਸਰੀ ਪ੍ਰਣਾਮ ਹੈ ਖਾਲਸਾ ਪੰਥ ਦੀ ਤਰਫੋਂ, ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।